ਇੱਥੇ ਨੀ ਆਵਾਜ਼ ਆਉਂਦੀ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਨਾਮ ਸੁਖਦੀਪ ਸਿੰਘ ਹੈ। ਮੈਂ 25 11 ਜਥੇਬੰਦੀ ਦਾ ਸਹਾਇਕ ਸੂਬਾ ਆਗੂ ਹਾਂ। ਧਰਨਾ ਜਿਹੜਾ ਅੱਜ ਦਾ, ਜਿਹੜੀ ਸਰਕਾਰ ਇਹ ਜਾਣਬੁੱਝ ਕੇ ਲਵਾ ਰਹੀ ਆ, ਕਿਉਂ ਰਾਤ ਦੇਰ ਤੱਕ ਮੀਟਿੰਗ ਚੱਲੀ ਆ। ਸਾਡੇ ਰੇਸ਼ਮ ਪ੍ਰਧਾਨ ਜੀ ਹੁਣੀ ਉੱਥੇ ਮੀਟਿੰਗ ਤੇ ਸੀ ਤੇ ਜਦੋਂ ਕਿ ਸਰਕਾਰ ਸਾਰੀਆਂ ਮੰਗਾਂ ਮੰਨ ਚੁੱਕੀ ਹੈ ਤੇ ਫਿਰ ਉਸ ਪੱਤਰ ਨੂੰ ਜਾਰੀ ਕਰਨ 'ਚ ਕੀ ਦਿੱਕਤ ਆ ਰਹੀ? ਜੇ ਇਹ ਪੱਤਰ ਜਦੋਂ ਵੀ ਜਾਰੀ ਕਰਦੇ ਆ, ਅਸੀਂ ਹੜਤਾਲ ਉਸੇ ਦਿਨ ਪੋਸਟਪੋਨ ਕਰ ਦਾਂਗੇ, ਪਰ ਜੇ ਇਹ ਪੱਤਰ ਨਹੀਂ ਜਾਰੀ ਕਰਦੇ, ਸਾਡੀ ਲਗਾਤਾਰ ਸਟ੍ਰਾਈਕ ਚੱਲੇਗੀ।
ਜਿੱਦਾਂ ਭਗਵੰਤ ਮਾਨ ਸਾਹਿਬ ਇੱਥੇ ਕੱਲ੍ਹ ਫਰੀਦਕੋਟ ਆਏ ਸੀ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਜਿਹੜੇ ਆਪਣੇ ਇੱਥੋਂ ਦੇ ਡੀਸੀ ਸਾਹਿਬ ਆ, ਉਹਨੇ ਭਰੋਸਾ ਦਿੱਤਾ ਵੀ ਤੁਹਾਡੀ ਹੀ ਮੀਟਿੰਗ ਬਾਅਦ ਚ ਕਰਾ ਦਾਂਗੇ, ਤੁਸੀਂ ਇੱਕ ਵਾਰੀ ਉਹਨਾਂ ਦਾ ਰੋਸ ਮੁਜ਼ਾਹਰਾ ਨਾ ਕਰੋ। ਅਸੀਂ ਉਹਨਾਂ ਦੇ ਕਹਿਣ ਤੇ ਇੱਕ ਵਾਰੀ ਰੁਕ ਗਏ, ਪਰ ਇਹਨਾਂ ਨੇ ਸਾਡੇ ਨਾਲ ਫਿਰ ਵੀ ਵਿਸ਼ਵਾਸਘਾਤ ਕੀਤਾ। ਸਾਡੀਆਂ ਮੰਗਾਂ ਜਿਹੜੀਆਂ ਉਹ ਉਵੇਂ ਪਈਆਂ।
ਮੇਰਾ ਨਾਮ ਤਹਿਸੀਲਦਾਰ ਸਿੰਘ ਹੈ। ਮੈਂ ਆਜ਼ਾਦ ਯੂਨੀਅਨ ਤੇ 25/11 ਦੇ ਨਾਲ ਅਸੀਂ ਸਾਂਝਾ ਸਾਡਾ ਟੈਕਸ ਚੱਲ ਰਿਹਾ ਹੈ। ਵੇਖੋ ਜੀ, ਇਹ ਟੈਕਸ ਸਾਡਾ 3-4 ਦਿਨਾਂ ਤੋਂ ਚੱਲ ਰਿਹਾ, 13 ਤਰੀਕ ਤੋਂ ਸਾਡਾ ਚੱਲ ਰਿਹਾ ਹੈ। ਰਾਤ ਸਾਡੇ ਸੂਬਾ ਆਗੂ ਨੇ ਵੀ ਕੁਝ ਗੱਲਾਂ, ਸਾਡੇ ਸੂਬਾ ਆਗੂ ਰੇਸ਼ਮ ਸਿੰਘ ਗਿੱਲ ਜੀ ਨੇ ਵੀ ਆਖੀ ਹੈ ਇਹ ਗੱਲ ਵੀ ਸਰਕਾਰ ਸਾਡੀਆਂ ਮੰਗਾਂ ਮੰਨ ਚੁੱਕੀ ਹੈ, ਪਰ ਉਹ ਪੱਤਰ ਨਹੀਂ ਜਾਰੀ ਕਰ ਚੁੱਕੀ। ਸੋ ਲੋਕਾਂ ਦੇ ਵਿੱਚ ਸਰਕਾਰ ਦਾ ਚਿਹਰਾ ਮੂਹਰੇ ਆ ਗਿਆ। ਲੋਕਾਂ ਨੂੰ ਵੀ ਪਤਾ ਲੱਗ ਚੁੱਕਿਆ ਵੀ ਜਦੋਂ ਇਹਨਾਂ ਦੀਆਂ ਤੁਸੀਂ ਮੰਗਾਂ ਮੰਨ ਚੁੱਕੇ ਹੋ, ਤੁਸੀਂ ਪੱਤਰ ਜਾਰੀ ਕਰੋ। ਸਾਡੇ ਰੇਸ਼ਮ ਸਿੰਘ ਗਿੱਲ ਨੇ, ਪ੍ਰਧਾਨ ਨੇ ਵੀ ਆਖਿਆ ਸੀ ਰਾਤ ਵੀ ਪੱਤਰ ਜਾਰੀ ਕਰ ਦਿਓ, ਅਸੀਂ ਰਾਤ ਦੇ 12 ਵਜੇ ਗੱਡੀਆਂ ਚਲਾ ਦਾਂਗੇ। ਇਹ ਤਾਂ ਹੁਣ ਤੁਹਾਨੂੰ ਲੋਕਾਂ ਨੂੰ ਵੀ ਪਤਾ ਲੱਗ ਚੁੱਕਿਆ ਵੀ ਸਰਕਾਰ ਆਪਦਾ ਨੁਕਸਾਨ ਆਪ ਕਰਾ ਰਹੀ ਹੈ।
ਕੀ ਇਕੱਲਾ ਫਰੀਦਕੋਟ 'ਚ ਹੀ ਬੰਦ ਹੈ ਜਾਂ ਮਤਲਬ ਪੂਰੇ ਪੰਜਾਬ ਭਰ 'ਚ?
ਇਹ ਬਿਲਕੁਲ ਸਾਡੇ 27 ਦੇ 27 ਡੀਪੂ, ਪਨਬਸ, ਪੀਆਰਟੀਸੀ ਦੇ, ਰੋਡਵੇਜ਼ ਤੇ ਪੀਆਰਟੀਸੀ ਦੇ 27 ਡੀਪੂ ਦੇ ਲਗਭਗ ਸਾਰੇ ਡੀਪੂ ਬੰਦ ਨੇ।
ਕੱਚੇ ਮੁਲਾਜ਼ਮ ਨੂੰ ਇਕੱਲੇ ਸਟ੍ਰਾਈਕ ਤੇ ਜਾਂ ਮੰਨ ਕੇ ਚੱਲੋ ਪੱਕੇ ਵੀ ਨਾਲ ਬੈਠੇ?
ਨਹੀਂ ਜੀ, ਇਹ ਸਾਡੀ ਜਿਹੜੀ ਸਟ੍ਰਾਈਕ ਹੈ, ਇਹ ਕੱਚੇ ਮੁਲਾਜ਼ਮਾਂ ਦੀ ਹੈ, ਸਾਡਿਆਂ ਦੀ ਸਟ੍ਰਾਈਕ ਹੈ। ਰਾਤ ਮੈਂ ਤੁਹਾਨੂੰ ਪਹਿਲੇ ਵੀ ਸਰ ਦੱਸਿਆ ਵੀ ਸਾਡੀ ਜਿਹੜੀ ਮੰਗਾਂ ਮੰਨ ਚੁੱਕੀ ਆ ਸਰਕਾਰ, ਸਰਕਾਰ ਮੰਨ ਚੁੱਕੀ ਹੈ, ਪਰ ਹੋਰਾਂ ਲੋਕਾਂ 'ਚ ਇਹਨਾਂ ਦਾ ਚਿਹਰਾ ਸਾਹਮਣੇ ਆ ਗਿਆ ਵੀ ਤੁਸੀਂ ਪੱਤਰ ਕਿਉਂ ਨਹੀਂ ਜਾਰੀ ਕਰ ਰਹੇ। ਅੱਜ ਜੇ ਅੱਜ ਹੁਣ ਵੀ ਸਾਡੇ ਨਾਲ ਪੱਤਰ ਜਾਰੀ ਕਰ ਦੇਣ, ਅਸੀਂ ਹੁਣੀ ਸਾਡੇ ਜਿਹੜੇ ਵਰਕਰ ਹੈ, ਗੱਡੀਆਂ ਆਪਦੀਆਂ ਡਿਊਟੀ ਤੇ ਲਿਜਾਣ ਨੂੰ ਤਿਆਰ ਹੈ।
ਕੀ ਮਨਸ਼ਾ ਲੱਗਦੀ ਸਰਕਾਰ ਦੀ ਜਿਹੜਾ ਪੱਤਰ ਜਾਰੀ ਨਹੀਂ ਕਰਦਾ?
ਹੁਣ ਮਨਸ਼ਾ ਹੀ ਹੈ ਜੀ, ਸਰਕਾਰ ਨੂੰ ਆਪ ਨੁਕਸਾਨ ਕਰਨ ਤੇ ਤੁਰੀ ਹੋਈ ਹੈ। ਆਪਦੀ ਮਨਸ਼ਾ ਸਰਕਾਰ ਦੀ ਹੈ, ਪ੍ਰਾਈਵੇਟ ਨੂੰ ਬੜਾਵਾ ਮਿਲ ਰਿਹਾ। ਹੁਣ ਪ੍ਰਾਈਵੇਟ ਦੀਆਂ ਬੱਸਾਂ ਭਰ ਭਰ ਕੇ ਜਾ ਰਹੀਆਂ ਨੇ। ਇਹ ਤਾਂ ਮਨਸ਼ਾ ਸਰਕਾਰ ਦੀ ਹੈ ਵੀ ਆਪ ਦਾ ਨੁਕਸਾਨ ਆਪ ਕਰਾ ਰਹੀ ਹੈ। ਸਰਕਾਰ ਤਾਂ ਚਾਹੁੰਦੀ ਹੈ ਵੀ ਹੜਤਾਲ ਕਰਨ ਇਹ।
ਤੇ ਜਿਹੜੀ ਮੰਗਾਂ ਦੇ ਵਿੱਚ ਜਿਹੜੇ ਕਿਲੋਮੀਟਰ ਦਾ ਸੀਗਾ, ਉਹ ਵੀ ਵਿੱਚ ਹੀ ਹੈ?
ਹਾਂਜੀ, ਬਿਲਕੁਲ। ਕਿਲੋਮੀਟਰ ਦੀ ਜਿਹੜੀਆਂ ਸਕੀਮ ਦੀਆਂ ਬੱਸਾਂ ਸੀ, ਉਹਨਾਂ ਦੀ ਵੀ ਮੰਗ ਸਰਕਾਰ ਸਾਡੀ ਮੰਗ ਚੁੱਕੀ ਹੈ। ਕੁਝ ਕਮੇਟੀ ਬਣਾ ਚੁੱਕੇ ਆ, ਉਹਦੀ ਮੰਗਲਵਾਰ ਨੂੰ ਮੀਟਿੰਗ ਹੈ। ਜਿਹੜੀਆਂ ਕਿਲੋਮੀਟਰ ਬੱਸ ਦੀਆਂ ਸਕੀਮ ਦੀਆਂ ਸੀ ਤੇ ਕੁਝ ਕੰਡੀਸ਼ਨਾਂ ਸਾਡੇ ਤੇ ਲਾਈਆਂ ਸੀ, ਉਹ ਉਹਨਾਂ ਨੇ ਕੰਡੀਸ਼ਨਾਂ ਸ਼ੋਧ ਕਰਤੀ, ਉਹ ਸਾਡੀਆਂ ਮੰਗਾਂ ਮੰਨ ਚੁੱਕੇ ਆ।